ਸਮੁੱਚੇ ਕ੍ਰਿਕਟ ਪ੍ਰੇਮੀਆਂ ਤੇ ਖਾਸ ਕਰਕੇ ਪੰਜਾਬੀਆਂ ਨੂੰ ਬਹੁਤ ਬਹੁਤ ਵਧਾਈਆਂ। ਮਾਣ ਵਾਲੀ ਗੱਲ ਆ, ਬੜੀ ਖੁਸ਼ੀ ਵਾਲੀ ਗੱਲ ਆ ਪੰਜਾਬੀਆਂ ਵਾਸਤੇ, ਕਿਉਂਕਿ ਰਾਤ IPL ਦੇ ਵਿੱਚ ਮੁੰਬਈ ਦੀ ਟੀਮ ਨੂੰ ਪੰਜਾਬ ਨੇ ਜਿਹੜਾ, ਪੰਜਾਬ ਦੇ ਸ਼ੇਰਾਂ ਨੇ ਬੜੀ ਬੁਰੀ ਤਰ੍ਹਾਂ ਜਿਹੜਾ ਹਰਾਇਆ। ਬੜੀ ਵਧੀਆ ਖੇਡ ਦਾ ਪ੍ਰਦਰਸ਼ਨ ਕਰਦਿਆਂ ਪੰਜਾਬ ਦੀ ਟੀਮ ਦੇ ਖਿਡਾਰੀਆਂ ਨੇ, ਪ੍ਰੀਟੀ ਜ਼ਿੰਟਾ ਦੇ ਸ਼ੇਰਾਂ ਨੇ ਮੁੰਬਈ ਨੂੰ ਜਿਹੜਾ ਇਸ ਟੂਰਨਾਮੈਂਟ ਚੋਂ ਬਾਹਰ ਕੀਤਾ ਤੇ ਫਾਈਨਲ ਦੇ ਵਿੱਚ ਪਹੁੰਚੇ ਨੇ। ਕੱਲ੍ਹ 3 ਤਰੀਕ ਨੂੰ RCB ਦੇ ਨਾਲ ਫਾਈਨਲ ਮੈਚ ਹੋਊਗਾ ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਤੇ ਜਿੱਦਾਂ ਦੇ ਜੋਸ਼ ਨਾਲ ਭਰੀ ਆ ਪੰਜਾਬ ਦੀ ਟੀਮ, ਜ਼ਰੂਰ ਇਸ ਵਾਰ IPL ਦੀ ਟਰੋਫੀ ਜਿਹੜੀ ਆ ਜਿੱਤ ਕੇ ਪੰਜਾਬ ਦੀ ਤੇ ਪ੍ਰੀਟੀ ਜ਼ਿੰਟਾ ਦੀ ਝੋਲੀ ਪੰਜਾਬ ਦੇ ਸ਼ੇਰ ਪਾਉਣਗੇ। ਬਹੁਤ ਹੀ ਮਾਣ ਵਾਲੀ ਗੱਲ ਆ। ਪ੍ਰੀਟੀ ਜ਼ਿੰਟਾ ਨੂੰ ਵੀ ਸਲੂਟ ਆ, ਜਿਹੜੀ ਬੜੇ ਲੰਮੇ ਸਮੇਂ ਤੋਂ ਪੰਜਾਬ ਦੀ ਟੀਮ ਦੀ ਅਗਵਾਈ ਕਰ ਰਹੀ ਆ, ਪੰਜਾਬ ਦੀ ਟੀਮ ਦੇ ਨਾਲ ਬਣੀ ਹੋਈ ਆ। ਹਰ ਵਾਰ ਅਰਬਾਂ ਖਰਬਾਂ ਰੁਪਈਏ ਖਰਚ ਕੇ ਉਹ ਪੰਜਾਬ ਦੀ ਟੀਮ ਨੂੰ IPL ਦੇ ਵਿੱਚ ਜਿਹੜੀ ਆ ਉਹ ਸ਼ਮੂਲੀਅਤ ਕਰਾਉਂਦੀ ਆ। ਸੋ ਪ੍ਰੀਟੀ ਜ਼ਿੰਟਾ ਦੇ ਵੀ ਅਸੀਂ ਧੰਨਵਾਦੀ ਹਾਂ ਤੇ ਸਲੂਟ ਬਣਦਾ ਉਹਨੂੰ, ਬੜੀ ਮਾਣ ਵਾਲੀ ਗੱਲ ਆ। ਤੇ ਇਸ ਤੋਂ ਵੀ ਮਾਣ ਵਾਲੀ ਗੱਲ ਸਿੱਖ ਕੌਮ ਦੇ ਰੰਘਰੇਟੇ ਸਿੱਖਾਂ ਵਾਸਤੇ ਆ। ਤੇ ਮੈਂ ਬੜਾ ਧੰਨਵਾਦੀ ਹਾਂ, ਸਲੂਟ ਕਰਦਾ ਸਰਦਾਰ navjot singh sidhu ਜੀ ਦਾ। ਲਗਭਗ ਚੌਥਾ ਓਵਰ ਚੱਲ ਰਿਹਾ ਸੀਗਾ, ਚੌਥਾ ਜਾਂ ਪੰਜਵਾਂ ਪਾਵਰ ਪਲੇ ਦਾ। piryansh arya ਤੇ josh inglish ਖੇਡ ਰਹੇ ਸਨ, ਬਹੁਤ ਸੋਹਣਾ ਖੇਡ ਰਹੇ ਸੀਗੇ। ਤੇ ਕਮੈਂਟਰੀ ਕਰਦਿਆਂ ਕਰਦਿਆਂ ਸਰਦਾਰ navjot singh sidhu ਜੀ ਦੇ ਮੂੰਹੋਂ ਇੱਕ ਸ਼ਬਦ ਨਿਕਲਿਆ, ਸਾਹਿਬੇ ਕਮਾਲ ਬੇਮਿਸਾਲ ਗੁਰੂ ਗੋਬਿੰਦ ਸਿੰਘ ਜੀ ਦਾ ਬਖਸ਼ਿਆ ਸ਼ਬਦ। ਸੁਣ ਕੇ ਬੜਾ ਵਧੀਆ ਲੱਗਾ, ਮਾਣ ਨਾਲ ਸੀਨਾ ਚੌੜਾ ਹੋਇਆ। ਉਹਨਾਂ ਨੇ ਕਿਹਾ ਕਿ ਰੰਘਰੇਟੇ ਗੁਰੂ ਕੇ ਬੇਟੇ। ਸੋ ਸਿੱਧੂ ਸਾਹਿਬ, ਸਮੁੱਚਾ ਰੰਘਰੇਟਾ ਭਾਈਚਾਰਾ, ਰੰਘਰੇਟਾ ਕੌਮ ਤੁਹਾਡੀ ਧੰਨਵਾਦੀ ਆ, ਕਿਉਂਕਿ ਰਾਤ ਅਰਬਾਂ ਖਰਬਾਂ ਲੋਕ, ਵਿਸ਼ਵ ਭਰ ਦੇ ਵਿੱਚ ਲੋਕ ਜਿਹੜੇ ਨੇ ਉਹ TV ਸਕਰੀਨਾਂ ਦੇ ਅੱਗੇ ਬੈਠੇ IPL ਦੇ ਇਸ ਪੰਜਾਬ ਅਤੇ ਮੁੰਬਈ ਦੇ ਮੈਚ ਦਾ ਆਨੰਦ ਲੈ ਰਹੇ ਸੀਗੇ ਤੇ ਅਚਾਨਕ ਤੁਸੀਂ ਰੰਘਰੇਟਾ ਕੌਮ ਦਾ ਜ਼ਿਕਰ ਕੀਤਾ।
ਮੈਂ ਸੁਣਦਿਆਂ ਸਾਰ ਈ ਟੀਵੀ ਦੇ ਅੱਗੋਂ ਉੱਠਿਆ ਤੇ ਮੋਬਾਈਲ ਤੇ ਹੌਟਸਟਾਰ ਤੇ ਮੈਚ ਚਾਲੂ ਕੀਤਾ। ਮੈਨੂੰ ਲੱਗਾ ਸ਼ਾਇਦ ਮੈਨੂੰ ਕੋਈ ਗਲਤਫਹਿਮੀ ਨਾ ਹੋਈ ਹੋਵੇ। ਮੈਂ ਰਿਵਰਸ ਕਰਕੇ ਹੌਟਸਟਾਰ ਤੋਂ ਦੁਬਾਰੇ ਤੁਹਾਡੇ ਉਹ ਸ਼ਬਦ ਸੁਣੇ ਤੇ ਸੁਣ ਕੇ ਬੜਾ ਹੀ ਆਨੰਦ ਆਇਆ। ਸਮੁੱਚੀ ਮਜ਼੍ਹਬੀ ਸਿੱਖ ਕੌਮ, ਰੰਗਰੇਟਾ ਕੌਮ ਤੁਹਾਡੀ ਧੰਨਵਾਦੀ ਆ ਕਿ ਤੁਸੀਂ ਕੱਲ੍ਹ ਇੰਟਰਨੈਸ਼ਨਲ ਲੈਵਲ ਤੇ ਰੰਗਰੇਟਾ ਕੌਮ ਦਾ ਕਮੈਂਟਰੀ ਕਰਦਿਆਂ ਆਪਣੇ ਜਿਹੜਾ ਮੂੰਹੋਂ ਤੁਸੀਂ ਨਾਂ ਲਿਆ, ਸਾਡੇ ਵਾਸਤੇ, ਸਮੁੱਚੀ ਸਿੱਖ ਕੌਮ ਵਾਸਤੇ ਬਹੁਤ ਮਾਣ ਵਾਲੀ ਗੱਲ ਆ। ਸਮੁੱਚਾ ਰੰਗਰੇਟਾ ਭਾਈਚਾਰਾ, ਰੰਗਰੇਟਾ ਕੌਮ, ਮਜ਼੍ਹਬੀ ਸਿੱਖ ਕੌਮ ਤੁਹਾਡਾ ਧੰਨਵਾਦ ਕਰਦੀ ਤਹਿ ਦਿਲੋਂ ਜੀ। ਸੋ ਇੱਕ ਵਾਰ ਫੇਰ ਪੰਜਾਬੀਆਂ ਨੂੰ ਬਹੁਤ ਬਹੁਤ ਵਧਾਈਆਂ ਤੇ ਆਸ ਕਰਦੇ ਹਾਂ, ਪਰਮਾਤਮਾ ਅੱਗੇ ਅਰਦਾਸ ਵੀ ਕਰਦੇ ਹਾਂ ਕਿ ਕੱਲ੍ਹ 3 ਤਰੀਕ ਨੂੰ RCB royal challenge Bangalore ਤੋਂ ਫਾਈਨਲ ਮੈਚ ਜਿੱਤ ਕੇ ਪੰਜਾਬ ਦੇ ਸ਼ੇਰ sureyash ayiear ਦੀ ਅਗਵਾਈ ਦੇ ਵਿੱਚ ਜਿਹੜੀ IPL ਦੀ ਟਰੋਫੀ ਆ, ਉਹ ਪੰਜਾਬ ਦੀ ਅਤੇ ਪ੍ਰੀਟੀ ਜ਼ਿੰਟਾ ਦੀ ਝੋਲੀ ਪਾਉਣਗੇ। ਸੋ ਸਿੱਧੂ ਸਾਹਿਬ, ਬਹੁਤ ਬਹੁਤ ਧੰਨਵਾਦ, ਦਿਲੋਂ ਸਲੂਟ ਆ ਤੁਹਾਨੂੰ, ਕਿਉਂਕਿ ਤੁਹਾਡੇ ਜ਼ਬਾਨ ਦੇ ਉੱਤੇ ਰੰਗਰੇਟੇ ਗੁਰੂ ਕੇ ਬੇਟੇ ਸ਼ਬਦ ਅਚਾਨਕ ਨਹੀਂ ਆਇਆ। ਤੁਸੀਂ ਮਹਿਸੂਸ ਕੀਤਾ ਕਿ ਜਿੱਦਾਂ ਰੰਗਰੇਟੇ ਗੁਰੂ ਕੇ ਬੇਟੇ ਜੰਗ ਦੇ ਮੈਦਾਨ 'ਚ ਜੂਝਦੇ ਆ ਨਾ, ਕੱਲ੍ਹ ਤੁਸੀਂ ਫੀਲ ਕੀਤਾ, ਰਾਤ ਤੁਸੀਂ ਫੀਲ ਕੀਤਾ ਪੰਜਾਬ ਦੇ ਸ਼ੇਰਾਂ ਨੂੰ ਲੜਦਿਆਂ ਵੇਖ ਕੇ ਕ੍ਰਿਕਟ ਦੇ ਮੈਦਾਨ ਦੇ ਵਿੱਚ ਗੁਜਰਾਤ ਦੀ ਧਰਤੀ ਤੇ, ਤੁਸੀਂ ਮਹਿਸੂਸ ਕੀਤਾ ਕਿ ਅੱਜ ਇਹ ਪੰਜਾਬ ਦੇ ਸ਼ੇਰ ਬਿਲਕੁਲ ਰੰਗਰੇਟਿਆਂ ਦੇ ਵਾਂਗ ਜੂਝ ਰਹੇ ਨੇ, ਜਿੱਤ ਵੱਲ ਵਧ ਰਹੇ ਨੇ, ਅਣਖ ਆਬਰੂ ਦੀ ਖਾਤਰ ਲੜ ਰਹੇ ਨੇ, ਆਪਣੇ ਅਕਸ ਨੂੰ ਬਚਾਉਣ ਵਾਸਤੇ ਲੜ ਰਹੇ ਨੇ। ਸੋ ਤੁਸੀਂ ਮਹਿਸੂਸ ਕੀਤਾ, ਤੁਸੀਂ ਫੀਲ ਕੀਤਾ ਤੇ ਆਪ ਮੁਹਾਰੇ ਕਹਿਣ ਲਈ ਤੁਸੀਂ ਮਜਬੂਰ ਹੋ ਗਏ ਗੁਰੂ ਸਾਹਿਬ ਦਾ ਬਖਸ਼ਿਆ ਪਾਕ ਪਾਕ ਪਵਿੱਤਰ ਸ਼ਬਦ ਰੰਗਰੇਟੇ ਗੁਰੂ ਕੇ ਬੇਟੇ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ। ਰੰਗਰੇਟਿਆਂ ਦੇ ਨਾਂ ਨੂੰ ਹੋਰ ਬੁਲੰਦੀਆਂ ਤੇ ਪਹੁੰਚਾਉਣ ਵਿੱਚ ਤੁਸੀਂ ਬੜਾ ਵੱਡਾ ਯੋਗਦਾਨ ਪਾਇਆ ਜੀ। ਸੋ ਬਹੁਤ ਬਹੁਤ ਧੰਨਵਾਦ, ਇੱਕ ਵਾਰ ਫਿਰ ਸਲੂਟ ਹੈ ਜੀ।